ਕੋਈ ਹੈਗਾ ਜਿਹੜਾ ਜਿਸ ਧਰਮ ਧਰਮ ਦਾ ਹੈਗਾ, ਉਸ ਧਰਮ ਨੂੰ ਦਿਓ ਨਾ।
ਤੁਸੀਂ ਜੈ ਸ਼੍ਰੀ ਰਾਮ ਬੋਲੋ ਜੀ। ਤੁਸੀਂ ਬੋਲੋ ਜੈ ਸ਼੍ਰੀ ਰਾਮ ਭੈਣ ਜੀ, ਬੋਲੋ ਜਰਾ ਇੱਕ ਵਾਰ ਤੁਸੀਂ।
ਕੋਈ ਨਹੀਂ, ਕੋਈ ਨਹੀਂ ਭਾਜੀ।
ਹਾਂਜੀ, ਨਹੀਂ, ਜੈ ਸ਼੍ਰੀ ਰਾਮ ਤਾਂ ਬੋਲੋ ਨਾ। ਤੁਸੀਂ ਚਰਚ 'ਚ ਆ ਕੇ ਸਾਨੂੰ ਕਹਿ ਰਹੇ ਆਉਣ ਨੂੰ, ਇੱਕ ਵਾਰ ਬੋਲੋ ਜਰਾ ਜੈ ਸ਼੍ਰੀ ਰਾਮ।
ਅਸੀਂ ਜ਼ਬਰਦਸਤੀ
ਨਹੀਂ, ਜ਼ਬਰਦਸਤੀ ਨਹੀਂ। ਤੁਸੀਂ ਹਿੰਦੂ ਕਮਿਊਨਿਟੀ 'ਚ ਕਿਉਂ ਆ ਰਹੇ ਵਿੱਚ ਤੁਸੀਂ?
ਬਹਿਸ ਨਹੀਂ ਭਾਜੀ ਤੁਹਾਡੇ ਨਾਲ।
ਨਹੀਂ, ਬਹਿਸ ਨਹੀਂ। ਤੁਸੀਂ ਸਤਿਨਾਮੁ ਵਾਹਿਗੁਰੂ ਬੋਲੋ, ਸਤਿਨਾਮੁ ਵਾਹਿਗੁਰੂ ਬੋਲੋ।
ਕੋਈ ਨਹੀਂ।
ਬੋਲੋ, ਬੋਲੋ, ਵਾਹਿਗੁਰੂ ਜੀ ਕਾ ਖਾਲਸਾ ਬੋਲੋ।
ਗ੍ਰੰਥ ਦੇ ਭਾਜੀ ਵਿੱਚ ਲਿਖਿਆ ਕੀ ਹੈ?
ਨਹੀਂ ਭੈਣ ਜੀ, ਲਿਖਿਆ ਜੋ ਮਰਜ਼ੀ ਆ, ਤੁਸੀਂ ਬੋਲੋ ਫਿਰ ਜੈ ਸ਼੍ਰੀ ਰਾਮ ਬੋਲੋ।
ਪ੍ਰਚਾਰ ਨਹੀਂ ਕਰ ਸਕਦੇ।
ਜੈ ਸ਼੍ਰੀ ਰਾਮ ਬੋਲੋ ਭੈਣ ਜੀ। ਭੈਣ ਜੀ, ਜੈ ਸ਼੍ਰੀ ਰਾਮ ਬੋਲੋ, ਸਤਿਨਾਮੁ ਵਾਹਿਗੁਰੂ ਬੋਲੋ। ਤੁਸੀਂ ਉਹਨਾਂ ਤੋਂ ਨੱਠਦੇ ਆ, ਹੈਂ? ਕਨਵਰਟ ਕਰਨ ਲਈ ਤੁਸੀਂ ਆ ਜਾਂਦੇ ਆ ਲੋਕਾਂ ਨੂੰ। ਚੱਕੋ ਇੱਥੋਂ ਆਪਣੇ ਆਪ ਭੰਗ ਥੋੜ੍ਹੇ ਜਿਹੇ। ਜ਼ਬਰਦਸਤੀ ਨਹੀਂ ਕਰਦੇ, ਇੱਥੇ ਕਿਉਂ ਵੜੇ ਹੋਏ ਫਿਰ ਤੁਸੀਂ? ਹੈਂ? ਆਹ ਦੇਖੋ ਜਰਾ, ਆਹ ਯੀਸ਼ੂ ਮਸੀਹ ਦਾ ਕਰ ਰਹੇ ਪ੍ਰਚਾਰ ਔਰ ਇਹਨਾਂ ਨੂੰ ਕਿਹਾ ਜੈ ਸ਼੍ਰੀ ਰਾਮ ਬੋਲੋ, ਸਤਿਨਾਮ ਵਾਹਿਗੁਰੂ ਬੋਲੋ, ਉਹ 'ਚ ਇਹਨਾਂ ਨੂੰ ਆਬਜੈਕਸ਼ਨ ਆ। ਲੇਕਿਨ ਸਿੱਖ ਔਰ ਹਿੰਦੂ ਇਹਨਾਂ ਦੇ ਪ੍ਰੋਗਰਾਮਾਂ ਜਾਣ, ਉਹ ਇਹ 'ਚ ਇਹ ਕਰਦੇ। ਭੈਣ ਜੀ, ਇੱਧਰ ਨਹੀਂ ਜਾਣਾ ਮਹੱਲਿਆਂ 'ਚ, ਮੇਰੀ ਗੱਲ ਸੁਣ ਲਓ। ਅਸੀਂ ਸਾਰਾ ਮਹੱਲਾ ਇਕੱਠਾ ਕਰ ਲੈਣਾ, ਤੁਹਾਡੇ ਇੱਥੇ ਜੁੱਤੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਮੇਰੀ ਗੱਲ ਸੁਣ ਲਓ। ਇੱਥੋਂ ਦੌੜ ਜਾਓ ਇੱਥੋਂ। ਹੈਂ? ਤੁਹਾਨੂੰ ਜੈ ਸ਼੍ਰੀ ਰਾਮ, ਸਤਿਨਾਮ ਵਾਹਿਗੁਰੂ 'ਚ ਆਬਜੈਕਸ਼ਨ ਹੈ ਤੁਹਾਨੂੰ। ਇੱਥੇ ਲੈ ਕੇ ਆ ਕੇ ਚੱਕ ਕੇ ਯੀਸ਼ੂ ਦਾ। ਆਓ ਤੁਸੀਂ ਕਿਹੜੇ ਮਹੱਲੇ 'ਚ ਵੜਦੇ? ਚਲੋ, ਮੈਂ ਤੁਹਾਡੇ ਅੱਗੇ ਮੇਰਾ ਮਹੱਲਾ ਗਾ, ਮੈਂ ਨਾ ਤੁਹਾਡੇ ਜੁੱਤੀਆਂ ਮਾਰ ਕੇ ਦੌੜਾਇਆ ਤੁਹਾਨੂੰ।
ਕੋਈ ਨਹੀਂ ਭਰਾਵਾ, ਤੇਰਾ ਮਨ
ਹਾਂ? ਨਹੀਂ, ਤੁਸੀਂ ਬੋਲੋ ਨਾ। ਤੁਸੀਂ ਬਾਕੀਆਂ ਨੂੰ ਕਹਿ ਰਹੇ ਉਹ ਕਰ ਰਿਹਾ, ਆਪ ਤੁਸੀਂ ਜੈ ਸ਼੍ਰੀ ਰਾਮ ਮਤਲਬ ਤੇ ਉਹਨਾਂ ਤੇ ਤੁਸੀਂ ਚੱਲਦੇ ਨਹੀਂ ਉਹਨਾਂ ਤੇ। ਇੱਥੋਂ ਭੈਣ ਜੀ ਵਾਪਸ ਮੁੜ ਜਾਓ ਇੱਥੋਂ। ਆ ਮੇਰੇ ਜਿੰਨੇ ਵੀ ਜਿਹੜੇ ਮੇਰੇ ਕੋਈ ਹਿੰਦੂ ਸੰਗਠਨਾਂ ਦੇ ਭਰਾ ਜਾਂ ਜਿਹੜੇ ਵੀ ਸਾਡੇ ਕੋਈ ਹਿੰਦੂ ਹੈਗੇ ਆ, ਉਹ ਇੱਥੇ ਸਾਰੇ ਇਕੱਠੇ ਹੋਣ, ਸਿੱਖ ਭਰਾ ਵੀ ਆਣ। ਆਹ ਦੇਖੋ ਜਰਾ ਕਿੱਦਾਂ ਜੈ ਸ਼੍ਰੀ ਰਾਮ ਔਰ ਸਤਿਨਾਮ ਵਾਹਿਗੁਰੂ ਦੇ ਵਿੱਚ ਇਹਨਾਂ ਨੂੰ ਆਬਜੈਕਸ਼ਨ ਆ ਕਿ ਅਸੀਂ ਨਹੀਂ ਬੋਲ ਸਕਦੇ, ਲੇਕਿਨ ਆਪਣਾ ਕ੍ਰਿਸਚੀਅਨਿਟੀ ਦਾ ਸਾਡੇ ਸਾਰੇ ਹਿੰਦੂਆਂ ਤੇ ਸਿੱਖਾਂ ਦੇ ਉੱਤੇ ਵੰਡ ਰਹੇ ਆ ਇਹ। ਬੋਲੋ ਜੀ ਜੈ ਸ਼੍ਰੀ ਰਾਮ। ਭੈਣ ਜੀ ਬੋਲੋ ਜੈ ਸ਼੍ਰੀ ਰਾਮ। ਭੈਣ ਜੀ ਜੈ ਸ਼੍ਰੀ ਰਾਮ ਬੋਲੋ ਜੀ। ਭੈਣ ਜੀ ਜੈ ਸ਼੍ਰੀ ਰਾਮ ਬੋਲਿਓ ਜੀ। ਆ ਬੋਲੋ, ਸਤਿਨਾਮ ਵਾਹਿਗੁਰੂ ਬੋਲੋ ਜਰਾ। ਭੈਣ ਜੀ ਸਤਿਨਾਮ ਵਾਹਿਗੁਰੂ ਬੋਲੋ। ਭੈਣ ਜੀ ਬੋਲਿਓ ਸਤਿਨਾਮ ਵਾਹਿਗੁਰੂ। ਬੋਲੋ ਜੈ ਸ਼੍ਰੀ ਰਾਮ ਭੈਣ ਜੀ। ਚਲੋ ਜਰਾ ਕਰਦੇ ਇਕੱਠੇ।